ਸਬੂਤ ਇਹ ਤਸਵੀਰਾਂ ਨੇ। Punjab ਦੇ ਵਿੱਚ ਬਦਲਦਾ ਮੌਸਮ ਕਿਸਾਨਾਂ ਦੇ ਲਈ ਪਰੇਸ਼ਾਨੀ ਦਾ ਸਬਬ ਬਣਿਆ ਹੋਇਆ ਹੈ। ਮੀਂਹ ਕਰਕੇ ਮੰਡੀਆਂ ਦੇ ਵਿੱਚ ਖੁੱਲੇ ਅਸਮਾਨ ਦੇ ਹੇਠਾਂ ਪਈ ਕਣਕ ਦੀ ਫਸਲ ਖਰਾਬ ਹੋ ਰਹੀ ਹੈ, ਭਿੱਜ ਰਹੀ ਹੈ। ਮੰਡੀ ਪ੍ਰਬੰਧਾਂ ਦੇ ਦਾਅਵੇ ਫਿੱਕੇ ਪੈਂਦੇ ਨਜ਼ਰ ਆ ਰਹੇ ਨੇ। ਵੱਡੀ ਗਿਣਤੀ ਦੇ ਵਿੱਚ ਕਣਕ ਦੀਆਂ ਬੋਰੀਆਂ ਖੁੱਲੇ ਅਸਮਾਨ ਹੇਠ ਮੀਂਹ ਦੇ ਵਿੱਚ ਭਿੱਜ ਰਹੀਆਂ ਨੇ। ਕਿਸਾਨਾਂ ਦਾ ਕਹਿਣਾ ਹੈ ਕਿ ਬੇਮੌਸਮੀ ਮੀਂਹ ਦੀ ਉਹਨਾਂ ਤੇ ਦੋਹਰੀ ਮਾਰ ਪੈ ਰਹੀ ਹੈ। ਇੱਕ ਤਾਂ ਖੇਤਾਂ ਵਿੱਚ ਪੱਕੀ ਫਸਲ ਜਿਹੜੀ ਹੈਗੀ ਹੈ ਮੀਂਹ ਹਨੇਰੀ ਕਰਕੇ ਵਿਛ ਗਈ ਹੈ, ਦੂਜੇ ਪਾਸੇ ਮੰਡੀ ਪ੍ਰਬੰਧਾਂ ਦੀ ਘਾਟ ਕਰਕੇ ਮੰਡੀ ਵਿੱਚ ਪਈ ਫਸਲ ਵੀ ਖਰਾਬ ਹੋ ਰਹੀ ਹੈ। ਔਰ ਇਹ ਤਸਵੀਰਾਂ ਨੇ ਨਾਭਾ ਦੇ ਕਪੂਰਥਲਾ ਦੀਆਂ ਇਹ ਤਸਵੀਰਾਂ, ਜਿੱਥੇ ਮੰਡੀਆਂ ਦੇ ਵਿੱਚ ਪਾਣੀ ਖੜ ਗਿਆ। ਔਰ ਪਾਣੀ ਖੜਨ ਕਰਕੇ ਕਿਸਾਨ ਪਰੇਸ਼ਾਨ ਨੇ। ਜਿਨ੍ਹਾਂ ਦੀ ਫਸਲ ਮੰਡੀ ਦੇ ਵਿੱਚ ਹੈ ਉਹ ਵੀ ਪਰੇਸ਼ਾਨ, ਜਿਨ੍ਹਾਂ ਦੀ ਖੇਤਾਂ ਵਿੱਚ ਹੈ ਉਹ ਵੀ ਪਰੇਸ਼ਾਨ। ਔਰ ਪਰੇਸ਼ਾਨੀ ਦਾ ਹੱਲ ਫਿਲਹਾਲ ਕੋਈ ਨਹੀਂ, ਕਿਉਂਕਿ ਅਸਮਾਨ ਤੋਂ ਮੀਂਹ ਵਰ ਰਿਹਾ, ਮੀਂਹ ਦੇ ਰੂਪ ਦੇ ਵਿੱਚ ਆਫਤ ਵਰ ਰਹੀ ਹੈ। ਖੁੱਲੇ ਅਸਮਾਨ ਦੇ ਹੇਠਾਂ ਇਹ ਬੋਰੀਆਂ ਪਈਆਂ ਨੇ, ਭਿੱਜ ਰਹੀਆਂ ਨੇ, ਗੱਟੇ ਭਿੱਜ ਰਹੇ ਨੇ ਕਣਕ ਦੇ, ਜਿਹੜੇ ਖੁੱਲੇ ਅਸਮਾਨ ਦੇ ਹੇਠਾਂ ਪਏ ਨੇ। ਨਾਭਾ ਦੀ ਗੱਲ ਕਰ ਲਈਏ, ਕਪੂਰਥਲਾ ਦੀ ਗੱਲ ਕਰ ਲਈਏ, ਇਹ ਹਾਲਾਤ ਤਕਰੀਬਨ ਇੱਕੋ ਜਿਹੇ ਹੈਗੇ। ਦਾਅਵੇ ਵੀ ਇੱਕੋ ਜਿਹੇ ਸੀਗੇ। ਦਾਅਵੇ ਸਾਰੀਆਂ ਥਾਵਾਂ ਤੇ ਇਹ ਸੀਗੇ ਕਿ ਇੰਤਜ਼ਾਮ ਮੁਕੰਮਲ ਕਰ ਲਏ ਗਏ ਨੇ, ਇੰਤਜ਼ਾਮ ਨੇ ਔਰ ਕਿਸੇ ਤਰੀਕੇ ਵੀ ਨੁਕਸਾਨ ਨਹੀਂ ਹੋਣ ਦਿੱਤਾ ਜਾਵੇਗਾ, ਪਰ ਉਹ ਨੁਕਸਾਨ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਖਾਸ ਕਰਕੇ ਕਣਕ ਜਦੋਂ ਭਿੱਜ ਜਾਵੇਗੀ ਤਾਂ ਫਿਰ ਉਸ ਨੂੰ ਕਿਸ ਤਰੀਕੇ ਰੱਖਿਆ ਜਾਵੇਗਾ, ਔਰ ਖਾਸ ਕਰਕੇ ਗੱਟਿਆਂ ਵਿੱਚ ਜਿਹੜੀ ਕਣਕ ਪੈ ਚੁੱਕੀ ਹੈ ਉਹ ਆਪਣੇ ਆਪ ਵਿੱਚ ਖਰਾਬ ਹੋ ਜਾਵੇਗੀ। ਖੁੱਲੀ ਜਿਹੜੀ ਕਣਕ ਪਈ ਹੈ ਉਸ ਦੇ ਲਈ ਹੋਰ ਖਤਰਾ ਹੈਗਾ।
ਸੂਬੇ ਭਰ ਵਿੱਚ ਜੋ ਮੌਸਮ ਵਿਭਾਗ ਵੱਲੋਂ ਕਿਹਾ ਗਿਆ ਸੀ ਕਿ ਬੇਮੌਸਮੀ ਬਰਸਾਤ ਪਵੇਗੀ ਤੇ ਮੌਸਮ ਵਿਭਾਗ ਦੀ ਜੋ ਭਵਿੱਖਬਾਣੀ ਉਹ ਸੱਚ ਸਾਬਤ ਹੋ ਰਿਹਾ। ਨਾਭੇ ਦੀਆਂ ਤਸਵੀਰਾਂ ਦਿਖਾ ਦੇ, ਨਾਭੇ ਦੀ ਇਹ ਅਨਾਜ ਮੰਡੀ ਆ, ਤੁਸੀਂ ਸਾਫ਼ ਵੇਖ ਸਕਦੇ ਹੋ ਜੋ ਫੁਹਾਰੇ ਟਾਈਪ ਜੋ ਪਾਣੀ ਚੱਲ ਰਿਹਾ ਤੇ ਸਾਰੀ ਹੀ ਲੱਖਾਂ ਬੋਰੀਆਂ ਜੋ ਖੁੱਲੇ ਆਸਮਾਨ ਦੇ ਨੀਚੇ ਭਿੱਜ ਰਹੀਆਂ ਨੇ, ਕਿਉਂਕਿ ਇੱਥੇ ਕੋਈ ਪੁਖਤਾ ਇੰਤਜ਼ਾਮ ਨਾ ਹੋਣ ਦੇ ਕਾਰਨ ਕਿਸਾਨ ਵੀ ਕਾਫੀ ਖਫਾ ਨੇ, ਕਿਉਂਕਿ ਲੱਖਾਂ ਬੋਰੀਆਂ ਨੇ ਜੋ ਖੁੱਲੇ ਆਸਮਾਨ ਦੇ ਨੀਚੇ ਭਿੱਜ ਰਹੀਆਂ ਨੇ। ਕਿਤੇ ਨਾ ਕਿਤੇ ਇੱਥੇ ਜੋ ਮਾਰਕੀਟ ਕਮੇਟੀ ਦੀ ਨਲਾਇਕੀ ਸਾਹਮਣੇ ਆ ਰਹੀ ਆ, ਕਿਉਂਕਿ ਇਹੀ ਕਣਕ ਲੋਕਾਂ ਦੇ ਖਾਣ ਲਈ ਜਾਣੀ ਆ, ਕਿਉਂਕਿ ਤੁਸੀਂ ਸਾਫ਼ ਤਸਵੀਰਾਂ ਵੇਖ ਸਕਦੇ ਹੋ ਕਿ ਲੱਖਾਂ ਦੀ ਤਾਦਾਦ ਵਿੱਚ ਬੋਰੀਆਂ ਇੱਥੇ ਭਿੱਜ ਰਹੀਆਂ ਨੇ। ਸਾਡੇ ਨਾਲ ਇੱਥੇ ਕਿਸਾਨ ਨੇ, ਕੀ ਕਹਿਣਾ ਚਾਹੁੰਦੇ ਹੋ ਜੀ ਜੋ ਲੱਖਾਂ ਬੋਰੀਆਂ ਨੇ ਇੱਥੇ ਭਿੱਜ ਰਹੀਆਂ ਨੇ ਖੁੱਲੇ ਆਸਮਾਨ ਦੇ ਨੀਚੇ? ਖੁੱਲੇ ਆਸਮਾਨ ਦੇ ਨੀਚੇ
ਆਹ ਵੇਖ ਲਓ ਤੁਸੀਂ, ਆਹ ਦੇਖੋ।
ਘਾਤਕ ਹੈ ਜੀ ਕਿਸਾਨਾਂ ਲਈ ਵੀ, ਬਾਕੀ ਮਜ਼ਦੂਰਾਂ ਲਈ ਵੀ ਜਿਹੜੇ ਕੰਮ ਕਰਦੇ ਨੇ ਉਹਨਾਂ ਲਈ। ਬਾਕੀ ਫਸਲ ਦਾ ਨੁਕਸਾਨ ਬਹੁਤ ਹੋ ਰਿਹਾ।
ਕਿੰਨਾ ਕੁ ਨੁਕਸਾਨ ਹੋ ਰਿਹਾ ਫਸਲ ਦਾ ਜੀ?
ਤਕਰੀਬਨ 50% ਵਾਂਗ ਹੋ ਰਿਹਾ ਜੀ।
ਜਿਵੇਂ ਹੁਣ ਖੁੱਲੇ ਆਸਮਾਨ ਦੇ ਕਿੰਨਾ ਕੁ ਕੱਟਾ ਪਿਆ ਗਾ?
ਇਹ ਸਰਕਾਰਾਂ ਨੇ ਜੇ ਘਾਟਾ ਨਹੀਂ, ਮਤਲਬ ਜਾਂ ਸਹੀ ਟਾਈਮ 'ਤੇ ਲਿਫਟਿੰਗ ਹੋ ਜਾਵੇ, ਸਾਈਡਾਂ ਥੱਲੇ ਟਰਾਲੀਆਂ ਲੱਗਣ। ਹੁਣ ਲੋਕਾਂ ਦੀਆਂ ਟਰਾਲੀਆਂ ਦੇਖੋ ਬਾਹਰ ਖੜ੍ਹੀਆਂ ਨੇ, ਕਿਸੇ ਨੇ ਤਰਪਾਲ ਪਾ ਲਈ, ਕਿਸੇ ਕੋਲ ਨਹੀਂ ਹੈਗੀ, ਸਾਰੀ ਖਰਾਬ ਹੋ ਰਹੀ ਹੈ।
ਲੱਖਾਂ ਦੀ ਤਾਦਾਦ ਵਿੱਚ ਪਏ ਨੇ ਇੱਥੇ ਥੈਲੇ ਬੋਰੀਆਂ ਤਾਂ ਇੱਥੇ।
ਲੱਖਾਂ ਦੀ ਤਾਦਾਦ 'ਚ ਪਿਆ ਜੀ ਸਾਰਾ ਇਹ।
ਤੇ ਕੋਈ ਪ੍ਰਬੰਧ ਤਾਂ ਹੋਣੇ ਚਾਹੀਦੇ ਨੇ।
ਪ੍ਰਬੰਧ ਜ਼ਰੂਰੀ ਚਾਹੀਦੇ ਨੇ, ਹਾਂਜੀ। ਸਰਕਾਰ ਦੇ ਸਿਰ 'ਤੇ ਹੀ ਨੇ ਸਾਰਾ ਪਬਲਿਕ ਦਾ ਕੰਮ, ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ। ਹੁਣ ਝੂਠੇ ਵਾਅਦੇ ਕਰੀ ਜਾਂਦੇ ਨੇ, ਅਸੀਂ ਐਂ ਕਰਦੇ ਉਹ ਕਰਦੇ, ਕੋਈ ਪ੍ਰਭਾਵ ਨਹੀਂ ਹੈਗੀ।
ਖੇਤਾਂ 'ਚ ਕਿੰਨੀ ਕੁ ਫਸਲ ਅਜੇ ਪਈ ਆ ਜਿਹੜੀ ਕਟਾਈ ਦੀ?
ਖੇਤਾਂ 'ਚ ਵੀ ਹਾਲੇ ਹੈਗੀ ਆ 25% ਖੜ੍ਹੀਆਂ ਨੇ।
25% ਹੈਗੀ।
ਹਾਂਜੀ ਹਾਂ, 75 ਉਰੇ ਆ ਗਈ ਮੰਡੀਆਂ 'ਚ ਆ ਗਈ।
75 ਉਰੇ ਲਿਆਂਦੀ ਤੁਸੀਂ।
ਜ਼ਿੰਮੇਵਾਰੀ ਤਾਂ ਹੁਣ ਸਰਕਾਰ ਦੀ ਓ ਬਣਦੀ ਜੀ।
ਸਾਂਭਣ ਦਾ ਜਗ੍ਹਾ ਹੁਣ ਵੱਢ ਕੇ ਲਿਆਂਦਾ ਆਪਾਂ ਖੇਤਾਂ 'ਚ ਫਸਲ, ਆੜ੍ਹਤੀ ਦੇ ਆ ਗਏ, ਆੜ੍ਹਤੀ ਵੀ ਕੀ ਕਰੂ, ਮੂਹਰੇ ਜਗ੍ਹਾ ਨਹੀਂ ਚੱਕੀ, ਸਮਾਨ ਨਹੀਂ ਚੱਕੀ, ਮਾਲ ਨਹੀਂ ਚੱਕਿਆ ਜਾਂਦਾ।
ਅੱਜ ਇਸ ਭੰਡਾਲ ਬੇਟ ਮੰਡੀ ਦੇ ਵਿੱਚ ਆਪਣੀ ਕਣਕ ਲੈ ਕੇ ਪਹੁੰਚਿਆ ਹੋਇਆ, ਜਿੱਥੇ ਕਿ ਅੱਜ ਬੇਮੌਸਮੀ ਬਰਸਾਤ ਹੋਈ ਹੈ। ਇਹ ਜੋ ਬਰਸਾਤ ਹੋਈ ਹੈ, ਇਹਦੇ ਨਾਲ ਕਣਕਾਂ ਦਾ ਬਹੁਤ ਜ਼ਿਆਦਾ ਨੁਕਸਾਨ ਆ। ਨੁਕਸਾਨ ਤਾਂ ਪਹਿਲੇ ਜਦੋਂ ਸਾਡੇ ਝੋਨੇ ਦੀਆਂ ਫਸਲਾਂ ਹੋਈਆਂ ਸੀਗੀਆਂ ਅਤੇ ਮੰਡ ਦੇ ਵਿੱਚ, ਖੇਤਰ ਦੇ ਵਿੱਚ ਪਾਣੀ ਆਉਣ ਕਰਕੇ ਸਾਰੀਆਂ ਫਸਲਾਂ ਜਿਹੜੀਆਂ ਮਾਰੀਆਂ ਗਈਆਂ ਸੀਗੀਆਂ, ਜਿਹੜਾ ਕਿ ਅਜੇ ਤੱਕ ਗੌਰਮੈਂਟ ਵੱਲੋਂ ਸਾਨੂੰ ਕੋਈ ਵੀ ਮੁਆਵਜ਼ਾ ਨਹੀਂ ਮਿਲ ਸਕਿਆ। ਅਤੇ ਅੱਜ ਵੀ ਅਸੀਂ ਇਸ ਬਰਸਾਤ ਦੇ ਵਿੱਚ ਆਪਣੀ ਗਿੱਲੀ ਫਸਲ ਵੱਲ ਦੇਖ ਰਹੇ ਹਾਂ।
ਸੋ ਕਿਸਾਨਾਂ ਦੇ ਕੁਦਰਤ ਦੀ ਮਾਰ ਪਈ ਹੈ, ਖੁੱਲੇ ਅਸਮਾਨ ਦੇ ਹੇਠ ਪਈ ਕਣਕ ਭਿੱਜ ਰਹੀ ਹੈ। ਨਾਭਾ ਤੇ ਕਪੂਰਥਲਾ ਦੀਆਂ ਇਹ ਤਸਵੀਰਾਂ ਨੇ ਜਿੱਥੇ ਮੁਸ਼ਕਿਲ ਹਾਲਾਤ ਕਿਸਾਨਾਂ ਲਈ ਬਣੇ ਹੋਏ ਨੇ। ਮੁਸ਼ਕਿਲ ਹਾਲਾਤ ਬਣੇ ਹੋਏ ਨੇ ਕਿਉਂਕਿ ਕਣਕ ਦੀ ਫਸਲ ਭਾਵੇਂ ਉਹ ਖੇਤਾਂ 'ਚ ਖੜੀ ਹੈ, ਭਾਵੇਂ ਉਹ ਮੰਡੀ 'ਚ ਪਹੁੰਚਾ ਦਿੱਤੀ ਗਈ ਹੈ, ਪਰ ਉਸ ਦੇ ਲਈ ਮੀਂਹ ਨੁਕਸਾਨਦਾਈ ਸਾਬਿਤ ਹੋ ਰਿਹਾ।
हाँ, दिव्य बात देखते हैं। देखो, पानी में काम कर रहे हैं पंजाब में।
ਸੋ ਇਹ ਤਸਵੀਰਾਂ ਵੱਖ-ਵੱਖ ਥਾਵਾਂ ਤੋਂ ਸਾਹਮਣੇ ਆ ਰਹੀਆਂ ਨੇ ਔਰ ਵੱਖ-ਵੱਖ ਥਾਵਾਂ ਤੋਂ ਆ ਰਹੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਫਿਰੋਜ਼ਪੁਰ ਤੇ ਸਮਾਣਾ ਦੀਆਂ ਤਸਵੀਰਾਂ ਵੀ, ਫਿਰੋਜ਼ਪੁਰ ਤੇ ਸਮਾਣਾ ਦੀਆਂ ਤਸਵੀਰਾਂ ਵੀ ਇਸ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਮੁਸ਼ਕਿਲ ਹਾਲਾਤ ਬਣੇ ਨੇ। ਔਰ ਤਸਵੀਰਾਂ ਤਕਰੀਬਨ ਇੱਕੋ ਜਿਹੀਆਂ ਤੁਹਾਨੂੰ ਨਜ਼ਰ ਆਉਣਗੀਆਂ ਕਿਉਂਕਿ ਹਾਲਾਤ ਤਕਰੀਬਨ ਸਾਰੀਆਂ ਥਾਵਾਂ ਤੇ ਇੱਕੋ ਜਿਹੇ ਨੇ। ਮੰਡੀਆਂ 'ਚ ਪਾਣੀ ਖੜ ਗਿਆ ਹੈ, ਕਣਕ ਨੂੰ ਸੁਕਾਉਣ ਦੀ ਕੋਸ਼ਿਸ਼ ਹੋ ਰਹੀ ਹੈ, ਪਰ ਮੁਸ਼ਕਿਲ ਹਾਲਾਤ ਹੈ। ਹਾਲਾਤ ਔਖਾ ਇਸ ਕਰਕੇ ਹੈ ਕਿਉਂਕਿ ਬੜੀ ਮੁਸ਼ਕਿਲ ਦੇ ਨਾਲ ਫਸਲ ਤਿਆਰ ਹੁੰਦੀ ਹੈ, ਪੂਰੀ ਮਿਹਨਤ ਲੱਗਦੀ ਹੈ ਤੇ ਬੇਮੌਸਮੀ ਮੀਂਹ ਜਿਹੜਾ ਹੈਗਾ, ਬੇਮੌਸਮੀ ਮੀਂਹ ਕਿਸਾਨਾਂ ਦੀ ਇਸ ਮਿਹਨਤ ਤੇ ਪਾਣੀ ਫੇਰ ਦਿੰਦਾ ਹੈ। ਫਿਰ ਭਾਵੇਂ ਉਹ ਖੇਤਾਂ 'ਚ ਖੜੀ ਹੋਈ ਫਸਲ ਜਿਹੜੀ ਹੈਗੀ ਉਹ ਭਿੱਜ ਜਾਵੇ ਜਾਂ ਵਿਛ ਜਾਵੇ, ਜਾਂ ਮੰਡੀਆਂ 'ਚ ਜਿਹੜੀ ਕਣਕ ਪਹੁੰਚੀ ਹੈ ਉਸ ਦੇ ਵਿੱਚ ਪਾਣੀ ਭਰ ਜਾਵੇ, ਦੋਵੇਂ ਹਾਲਾਤ ਕਿਸਾਨ ਦੇ ਲਈ ਔਖੇ ਹੁੰਦੇ ਨੇ, ਦੋਵੇਂ ਹਾਲਾਤ ਕਿਸਾਨਾਂ ਦੇ ਲਈ ਮੁਸ਼ਕਿਲ ਵਾਲੇ ਹੁੰਦੇ ਨੇ। ਔਰ ਇਹੀ ਤਸਵੀਰ ਫਿਰੋਜ਼ਪੁਰ ਤੇ ਸਮਾਣਾ ਵਿੱਚ ਵੀ ਸਾਹਮਣੇ ਆਈ।